ਰਣਬੀਰ, ਜਿੰਨਾ ਇਸ ਪ੍ਰਾਪਰਟੀ 'ਚ ਤੇਰਾ ਹੱਕ ਹੈ ਨਾ, ਓਨਾ ਮੇਰਾ ਵੀ ਹੈ।
ਤੈਨੂੰ ਪ੍ਰਾਪਰਟੀ ਤੇ ਹੱਕ ਚਾਹੀਦਾ? ਤੈਨੂੰ ਪ੍ਰਾਪਰਟੀ 'ਚੋਂ ਹਿੱਸਾ ਚਾਹੀਦਾ? ਤੈਨੂੰ ਭਰਾ ਨਹੀਂ ਚਾਹੀਦਾ? ਤੂੰ ਇਹ ਤਾਂ ਸੋਚ, ਜੇ ਤੂੰ ਹੁਣ ਆਪਣਾ ਹੱਕ ਲੈ ਕੇ ਚਲੀ ਗਈ ਤੇ ਸਾਰੀ ਜ਼ਿੰਦਗੀ ਭਰਾ ਕਿਹਨੂੰ ਕਹੇਂਗੀ?
ਰਿਸ਼ਤੇ ਆਪਣੀ ਥਾਂ ਤੇ ਨੇ, ਪਰ ਪੈਸਾ ਨਾ ਪੈਸਾ ਹੀ ਹੁੰਦਾ ਹੈ। ਜੋ ਕੰਮ ਪੈਸੇ ਨੇ ਕਰ ਦੇਣਾ ਨਾ, ਉਹ ਰਿਸ਼ਤਿਆਂ ਨੇ ਨਹੀਂ ਕਰਨਾ।
ਅੱਛਾ, ਜੇ ਪੈਸਾ ਇੰਨਾ ਹੀ ਜ਼ਰੂਰੀ ਹੈ ਨਾ, ਤੇ ਫਿਰ ਤੂੰ ਪੈਸੇ ਹੀ ਰੱਖ ਲੈ, ਪਰ ਇਹ ਭੁੱਲ ਜੀਂ ਕਿ ਤੇਰਾ ਕੋਈ ਭਰਾ ਜਾਂ ਤੇਰੇ ਕੋਈ ਪੇਕੇ ਵੀ ਹੈਗੇ ਨੇ। ਕੱਲ ਸਵੇਰ ਨੂੰ ਤੇਰੇ ਘਰੇ ਤੇਰੀ ਪ੍ਰਾਪਰਟੀ ਦੇ ਕਾਗਜ਼ ਪਹੁੰਚ ਜੂਗੇ, ਮੈਂ ਸਾਈਨ ਕਰ ਦੂੰਗਾ, ਤੂੰ ਆਪਣਾ ਹਿੱਸਾ ਸੰਭਾਲ ਲਈਂ, ਠੀਕ ਹੈ? ਅੱਗੇ ਤੋਂ ਇਹ ਨਾ ਸੋਚੀਂ ਕਿ ਮੈਂ ਤੇਰਾ ਭਰਾ ਵਾਂ ਜਾਂ ਕੋਈ ਤੇਰਾ ਪੇਕਾ ਘਰ ਵੀ ਹੈਗਾ।
ਠੀਕ ਹੈ, ਮੈਂ ਕੱਲ ਸਵੇਰੇ ਨਾ ਕਾਗਜ਼ਾਂ ਦੀ ਵੇਟ ਕਰਾਂਗੀ।
ਮੰਮਾ, ਮੰਮਾ, ਮੇਰੀ ਨਵੀਂ ਸ਼ਰਟ ਕਿੱਥੇ ਹੈ? ਮੰਮਾ, ਮੰਮਾ।
ਹਾਂ, ਕੁਝ ਕਿਹਾ ਬੇਟਾ?
ਮੰਮਾ, ਤੁਹਾਨੂੰ ਕੀ ਹੋਇਆ? ਮੈਂ ਤੁਹਾਨੂੰ ਦੋ ਵਾਰ ਪੁੱਛ ਲਿਆ ਮੇਰੀ ਸ਼ਰਟ ਕਿੱਥੇ ਹੈ, ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ ਹੋ?
ਸੌਰੀ ਬੇਟਾ, ਮੇਰਾ ਧਿਆਨ ਨਹੀਂ ਸੀਗਾ।
ਕੀ ਹੋਇਆ ਮੰਮਾ, ਇੰਨੇ ਪਰੇਸ਼ਾਨ ਲੱਗਦੇ ਪਏ ਹੋ, ਸਭ ਠੀਕ ਤਾਂ ਹੈ ਨਾ?
ਹਾਂ ਹਾਂ, ਸਭ ਠੀਕ ਹੈ, ਬਸ।
ਬਸ ਕਿਉਂ ਮੰਮਾ, ਕੁਝ ਹੋਇਆ ਤਾਂ ਦੱਸੋ।
ਨਹੀਂ ਨਹੀਂ, ਕੁਝ ਨਹੀਂ ਹੋਇਆ, ਸਭ ਠੀਕ ਹੈ।
ਮੰਮਾ, ਤੁਹਾਨੂੰ ਝੂਠ ਵੀ ਨਹੀਂ ਬੋਲਣਾ ਆਉਂਦਾ। ਮੈਨੂੰ ਪਤਾ ਤੁਹਾਡੇ ਦਿਲ ਵਿੱਚ ਕੋਈ ਤਾਂ ਗੱਲ ਹੈ ਜੋ ਤੁਸੀਂ ਮੈਨੂੰ ਦੱਸਣਾ ਨਹੀਂ ਚਾਹੁੰਦੇ। ਜੇ ਤੁਸੀਂ ਏਦਾਂ ਨਹੀਂ ਨਾ ਦੱਸਣਾ ਤੇ ਖਾਓ ਮੇਰੀ ਕਸਮ, ਦੱਸੋ ਮੈਨੂੰ ਕੀ ਗੱਲ ਹੈ।
ਸੂਰਿਆ, ਕਸਮ ਵਾਲਾ ਕੰਮ ਨਾ ਕਰ। ਕੱਲ ਰੱਖੜੀ ਹੈ ਨਾ, ਤੇ ਪਿਛਲੇ 5 ਸਾਲ ਤੋਂ ਤੇਰੇ ਮਾਮੂ ਨੂੰ ਰੱਖੜੀ ਨਹੀਂ ਬੰਨ੍ਹੀ। ਬਸ ਤੇਰੇ ਮਾਮੂ ਨੂੰ ਯਾਦ ਕਰਕੇ ਨਾ ਮਨ ਪਰੇਸ਼ਾਨ ਹੋ ਗਿਆ ਸੀ ਅੱਜ ਥੋੜਾ ਜਿਹਾ।
ਬਸ ਇੰਨੀ ਕੁ ਗੱਲ? ਜੇ ਪਿਛਲੇ 5 ਸਾਲ ਤੋਂ ਨਹੀਂ ਬੰਨ੍ਹੀ ਤੇ ਹੁਣ ਜਾ ਕੇ ਬੰਨ੍ਹ ਲਓ।
ਕਿਹੜੇ ਮੂੰਹ ਨਾਲ ਰੱਖੜੀ ਲੈ ਕੇ ਜਾਵਾਂ ਬੇਟਾ? 5 ਸਾਲ ਪਹਿਲਾਂ ਜੋ ਮੇਰੇ ਤੇ ਤੇਰੇ ਮਾਮੂ ਵਿੱਚ ਗੱਲਾਂ ਹੋਈਆਂ ਨਾ, ਉਹ ਤੈਨੂੰ ਨਹੀਂ ਪਤਾ। ਮੈਨੂੰ ਨਹੀਂ ਲੱਗਦਾ ਤੇਰਾ ਮਾਮਾ ਹੁਣ ਕਦੀ ਵੀ ਮੇਰੇ ਕੋਲੋਂ ਰੱਖੜੀ ਬੰਨ੍ਹਵਾਏਗਾ।
ਮੈਨੂੰ ਨਹੀਂ ਪਤਾ 5 ਸਾਲ ਪਹਿਲੇ ਤੁਹਾਡੇ ਵਿੱਚ ਕੀ ਗੱਲਾਂ ਹੋਈਆਂ ਨੇ, ਪਰ ਹੈ ਤਾਂ ਉਹ ਤੁਹਾਡੇ ਭਰਾ ਹੀ ਨਾ। ਤੁਸੀਂ ਇੱਕ ਵਾਰ ਦੁਬਾਰਾ ਫੋਨ ਕਰਕੇ ਤਾਂ ਦੇਖੋ, ਕੀ ਪਤਾ ਮਾਮੂ ਮੰਨ ਜਾਣ।
ਨਹੀਂ ਨਹੀਂ, ਮੈਂ ਫੋਨ ਨਹੀਂ ਕਰਨਾ, ਮੈਨੂੰ ਡਰ ਲੱਗਦਾ ਹੈ। ਨਾਲੇ ਤੇਰੇ ਮਾਮੇ ਦੇ ਸੁਭਾਅ ਦਾ ਤੈਨੂੰ ਪਤਾ ਹੈ ਨਾ।
ਜੇ ਤੁਸੀਂ ਫੋਨ ਨਹੀਂ ਕਰ ਸਕਦੇ ਤਾਂ ਮੈਂ ਕਰ ਦਿੰਦਾ। ਮੈਂ ਮਾਮੂ ਨੂੰ ਕਹਿ ਦੂੰਗਾ ਵੀ ਤੁਹਾਡੀ ਭੈਣ ਤੁਹਾਨੂੰ ਯਾਦ ਕਰਦੀ ਪਈ ਹੈ।
ਨਾ ਨਾ, ਤੂੰ ਨਾ ਫੋਨ ਕਰ, ਐਵੇਂ ਗੱਲ ਵੱਧ ਜਾਏਗੀ, ਰਹਿਣ ਦੇ।
ਇੰਨਾ ਨਾ ਡਰਿਆ ਕਰੋ, ਖੜ੍ਹ ਜਾਓ।
ਹੈਂ? ਮੇਰਾ ਫੋਨ? Surya, Surya ਮੈਨੂੰ ਕਿਉਂ ਫੋਨ ਕਰਦਾ ਪਿਆ?
ਮਾਮੂ ਨੇ ਫੋਨ ਹੀ ਕੱਟਤਾ। ਰੁਕੋ, ਦੁਬਾਰਾ ਕਰ ਲੈਣਾ।
ਇੰਨੇ ਸਾਲਾਂ 'ਚ ਕਦੇ ਫੋਨ ਕੀਤਾ ਨਹੀਂ, ਅੱਜ ਪਤਾ ਨਹੀਂ ਕਿੱਥੋਂ ਯਾਦ ਆ ਗਿਆ ਕਰਨਾ। ਦੁਬਾਰਾ ਫੋਨ ਅੱਜ ਮੈਂ ਵੀ ਨਹੀਂ ਇਹਨਾਂ ਦਾ ਚੱਕਦਾ।
ਫੇਰ ਫੋਨ ਕੱਟਤਾ।
5 ਸਾਲ, 5 ਸਾਲਾਂ ਵਿੱਚ ਕਦੇ ਉਹਨਾਂ ਨੇ ਮੈਨੂੰ ਯਾਦ ਨਹੀਂ ਕੀਤਾ ਤੇ ਅੱਜ ਇੰਨੀ ਯਾਦ ਆ ਰਹੀ ਹੈ, ਤੀਜੀ ਵਾਰੀ ਫੋਨ ਆ ਗਿਆ। ਚੱਲ ਪੁੱਛ ਹੀ ਲੈਣਾ ਮੇਰੇ ਭਾਂਜੇ ਨੂੰ ਅੱਜ ਆਪਣੇ ਮਾਮੇ ਨਾਲ ਕੀ ਕੰਮ ਹੈ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਠੀਕ ਹੋ ਮਾਮੂ?
ਮੈਂ ਠੀਕ ਹਾਂ, ਤੁਸੀਂ ਸੁਣਾਓ?
ਮੈਂ ਵੀ ਠੀਕ ਹਾਂ। ਮੰਮਾ ਨੇ ਤੁਹਾਡੇ ਨਾਲ ਗੱਲ ਕਰਨੀ ਸੀ।
ਤੇਰੀ ਮੰਮੀ ਨੇ ਮੇਰੇ ਨਾਲ ਗੱਲ ਕਰਨੀ ਹੈ? ਕਰਾਓ।
ਹਲੋ।
ਹੈਲੋ, ਹਾਂਜੀ ਵੀਰੇ, ਠੀਕ ਹੋ ਤੁਸੀਂ?
ਮੈਂ ਤਾਂ ਠੀਕ ਆ ਭੈਣੇ, ਪਰ ਮੈਨੂੰ ਲੱਗਦਾ ਤੂੰ ਠੀਕ ਨਹੀਂ ਜੋ ਅੱਜ ਗਲਤੀ ਨਾਲ ਮੇਰੇ ਨਾਲ ਗੱਲ ਕਰਨ ਦਾ ਦਿਲ ਕਰ ਪਿਆ ਤੇਰਾ।
ਫੋਨ ਗਲਤੀ ਨਾਲ ਨਹੀਂ ਕੀਤਾ ਵੀਰੇ, ਕਿਸੇ ਹੋਰ ਵਜ੍ਹਾ ਨਾਲ ਕੀਤਾ ਹੈ।
ਹੋਰ ਕੋਈ ਵਜ੍ਹਾ? ਜਿੱਥੇ ਤੱਕ ਭੈਣੇ ਮੈਨੂੰ ਯਾਦ ਹੈ, ਜਾਇਦਾਦ ਵਿੱਚੋਂ ਤਾਂ ਤੂੰ ਆਪਣਾ ਹਿੱਸਾ ਪਹਿਲਾਂ ਹੀ ਲੈ ਚੁੱਕੀ ਹੈ, ਫਿਰ ਅੱਜ ਮੇਰੇ ਨਾਲ ਗੱਲ ਕਰਨ ਦੀ ਹੋਰ ਕਿਹੜੀ ਵਜ੍ਹਾ ਆ ਗਈ?
ਵੀਰੇ, ਮੈਂ ਕਿਸੇ ਜਾਇਦਾਦ ਦੀ ਗੱਲ ਕਰਨ ਲਈ ਫੋਨ ਨਹੀਂ ਕੀਤਾ। ਮੈਂ ਤਾਂ ਫੋਨ ਤਾਂ ਕੀਤਾ ਹੈ ਕਿਉਂਕਿ ਕੱਲ ਰੱਖੜੀ ਦਾ ਤਿਉਹਾਰ ਹੈ ਤੇ ਮੈਂ
ਤੇ ਮੈਂ ਕੀ?
ਤੇ ਮੈਂ ਸੋਚ ਰਹੀ ਸੀ ਕਿ ਜੇ ਤੂੰ ਗੁੱਸਾ ਨਾ ਕਰੇ ਤਾਂ ਕੱਲ ਮੈਂ ਉੱਥੇ ਆ ਕੇ ਤੇਰੇ ਰੱਖੜੀ ਬੰਨ੍ਹਦਾਂ।
ਮੇਰੇ ਰੱਖੜੀ? ਮੇਰੇ ਰੱਖੜੀ ਬੰਨਣ ਦਾ ਤੂੰ ਸੋਚ ਵੀ ਕਿਵੇਂ ਲਿਆ? ਮੇਰੇ ਰੱਖੜੀ ਬੰਨਣ ਦਾ ਹੱਕ ਤਾਂ ਤੂੰ 5 ਸਾਲ ਪਹਿਲਾਂ ਹੀ ਗਵਾ ਲਿਆ ਸੀ, ਜਦੋਂ ਤੂੰ ਆਪਣੀ ਜਾਇਦਾਦ ਚੋਂ ਹਿੱਸਾ ਤਾਂ ਲੈ ਲਿਆ ਸੀ, ਪਰ ਆਪਣੇ ਭਰਾ ਦਾ ਰਿਸ਼ਤਾ ਛੱਡਤਾ ਸੀ।
ਵੀਰੇ, ਮੈਨੂੰ ਹੋਰ ਸ਼ਰਮਿੰਦਾ ਨਾ ਕਰ। 5 ਸਾਲ ਪਹਿਲਾਂ ਮੇਰੇ ਕੋਲੋਂ ਜੋ ਗਲਤੀ ਹੋਈ, ਮੈਂ ਉਹਦੀ ਤੇਰੇ ਕੋਲੋਂ ਮਾਫੀ ਮੰਗਦੀ ਆ। ਪਲੀਜ਼ ਮੈਨੂੰ ਇੱਕ ਵਾਰੀ ਆ ਲੈਣ ਦੇ।
ਮੇਰੇ ਜਿਉਂਦੇ ਜੀ ਤਾਂ ਤੂੰ ਇਸ ਘਰ ਦੀ ਦਹਿਲੀਜ਼ ਟੱਪ ਕੇ ਅੰਦਰ ਨਹੀਂ ਆ ਸਕਦੀ, ਪਰ ਹਾਂ, ਜਦੋਂ ਮੈਂ ਇਸ ਦੁਨੀਆ ਤੇ ਨਾ ਰਿਹਾ, ਫੇਰ ਭਾਵੇਂ ਆ ਜਾਈਂ।
ਵੀਰੇ, ਵੀਰੇ, ਮੈਂ ਫੋਨ ਕੱਟ ਦਿੱਤਾ।
ਸੋਨਵੀਰ ਦਾ ਫੋਨ ਸੀ?
ਹਾਂ।
ਰਣਬੀਰ, ਮੈਂ ਤੁਹਾਡੀ ਸਾਰੀ ਗੱਲ ਸੁਣੀ ਹੈ, ਪਰ ਮੈਨੂੰ ਤੁਹਾਡੀ ਭੈਣ ਭਰਾਵਾਂ ਦੇ ਵਿੱਚ ਬੋਲਣਾ ਤਾਂ ਨਹੀਂ ਚਾਹੀਦਾ, ਪਰ ਤੁਸੀਂ ਦੀਦੀ ਨੂੰ ਰੱਖੜੀ ਦੇ ਘਰੇ ਆਉਣ ਤੋਂ ਮਨਾ ਕਰਕੇ ਗਲਤ ਕੀਤਾ।
ਮੈਂ ਕੀ ਠੀਕ ਕੀਤਾ ਤੇ ਕੀ ਗਲਤ ਕੀਤਾ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈ।
ਪਰ ਇੱਕ ਵਾਰੀ ਗੱਲ ਤਾਂ ਸੁਣੋ।
ਕਿਹਾ ਨਾ ਨਹੀਂ, ਨਹੀਂ ਮਤਲਬ ਨਹੀਂ।
ਕੀ ਫਾਇਦਾ ਇੰਨੇ ਸਾਲਾਂ ਤੋਂ ਸੰਭਾਲੀਆਂ ਰੱਖੜੀਆਂ ਦਾ? ਜਸਪ੍ਰੀਤ।
ਹਾਂਜੀ।
ਮੈਂ ਕੰਮ ਤੇ ਜਾ ਰਿਹਾ, ਥੋੜਾ ਧਿਆਨ ਰੱਖੀ।
ਠੀਕ ਹੈ, ਧਿਆਨ ਨਾਲ ਜਾਇਓ। ਇੰਨੀਆਂ ਰੱਖੜੀਆਂ! ਵਾਹ ਰਣਬੀਰ, ਇੱਕ ਪਾਸੇ ਤੁਸੀਂ ਦੀਦੀ ਨੂੰ ਰੱਖੜੀ ਤੇ ਆਉਣ ਤੋਂ ਮਨਾ ਕਰਤਾ, ਦੂਜੇ ਪਾਸੇ ਦੀਦੀ ਰੱਖੜੀਆਂ ਇੰਨੀਆਂ ਸੰਭਾਲ ਕੇ ਰੱਖੀਆਂ ਹੋਈਆਂ ਨੇ।
ਜਸਪ੍ਰੀਤ ਭਾਬੀ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਜਸਪ੍ਰੀਤ, ਤੂੰ ਅੱਜ ਆਪਣੀ ਨਨਾਣ ਨੂੰ ਕਿਵੇਂ ਯਾਦ ਕਰ ਲਿਆ?
ਦੀਦੀ, ਯਾਦ ਤਾਂ ਉਹਨੂੰ ਕੀਤਾ ਜਾਂਦਾ ਜਿਹਨੂੰ ਕਦੇ ਭੁੱਲੇ ਹੋਈਏ, ਪਰ ਤੁਸੀਂ ਤਾਂ ਇਸ ਘਰ ਦੀ ਧੀ ਹੋ ਨਾ, ਤੁਹਾਨੂੰ ਭੁੱਲਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੇਰੇ ਵਰਗੀ ਮੰਦਭਾਗੀ ਧੀ ਤਾਂ ਕੋਈ ਵੀ ਨਾ ਹੋਵੇ ਜਸਪ੍ਰੀਤ, ਜੋ ਆਪਣੇ ਪੇਕੇ ਘਰ ਵੀ ਨਹੀਂ ਆ ਸਕਦੀ।
ਲੈ, ਕਿਉਂ ਨਹੀਂ ਆ ਸਕਦੇ ਦੀਦੀ?
ਜਸਪ੍ਰੀਤ, ਤੈਨੂੰ ਪਤਾ ਹੀ ਹੈ ਰਣਬੀਰ ਦਾ।
ਦੀਦੀ, ਇਹਨਾਂ ਨਾਲ ਕੱਲ੍ਹ ਜੋ ਤੁਹਾਡੀ ਫੋਨ ਤੇ ਗੱਲ ਹੋਈ ਸੀ, ਮੈਂ ਸਾਰੀ ਸੁਣੀ ਸੀ। ਇਹਨਾਂ ਦਾ ਗੁੱਸਾ ਨਾ ਬਾਹਰੋਂ ਬਾਹਰ ਹੀ ਹੈ, ਪਰ ਅੰਦਰੋਂ ਅੱਜ ਵੀ ਤੁਹਾਨੂੰ ਬਹੁਤ ਯਾਦ ਕਰਦੇ ਨੇ। ਦੀਦੀ, ਅੱਜ ਰੱਖੜੀ ਦਾ ਦਿਨ ਹੈ ਤੇ ਤੁਸੀਂ ਆਪਣੇ ਭਰਾ ਨੂੰ ਰੱਖੜੀ ਅੱਜ ਜ਼ਰੂਰ ਬੰਨੋਗੇ।
ਜਸਪ੍ਰੀਤ, ਤੂੰ ਸ਼ਾਇਦ ਮਜ਼ਾਕ ਕਰਦੀ ਪਈ ਹੈ। ਰਣਬੀਰ ਕਦੇ ਵੀ ਮੇਰੇ ਕੋਲੋਂ ਰੱਖੜੀ ਬਣਾਉਣ ਲਈ ਹਾਂ ਨਹੀਂ ਕਰੇਗਾ।
ਦੀਦੀ, ਇਹਨਾਂ ਦੀ ਹਾਂ ਕਰਾਉਣ ਦੀ ਜ਼ਿੰਮੇਵਾਰੀ ਤੁਸੀਂ ਮੇਰੇ ਤੇ ਛੱਡ ਦਿਓ, ਬਸ ਤੁਸੀਂ ਰੱਖੜੀ ਲੈ ਕੇ ਆਉਣ ਦੀ ਤਿਆਰੀ ਕਰੋ।
ਜਸਪ੍ਰੀਤ, ਸੋਚ ਲੈ, ਕੋਈ ਦਿੱਕਤ ਨਾ ਹੋਵੇ ਮੇਰੇ ਆਉਣ ਨਾਲ।
ਦੀ, ਤੁਹਾਨੂੰ ਕਿਹਾ ਨਾ, ਤੁਸੀਂ ਸਾਰੀ ਜ਼ਿੰਮੇਵਾਰੀ ਮੇਰੇ ਤੇ ਛੱਡ ਦਿਓ, ਬਸ ਤੁਸੀਂ ਜਲਦੀ ਜਲਦੀ ਆਉਣ ਦੀ ਤਿਆਰੀ ਕਰੋ।
ਹਾਂ ਹਾਂ ਜਸਪ੍ਰੀਤ, ਮੈਂ ਆਈ, ਮੈਂ ਹੁਣੇ ਆਨੀ ਆ।
ਚਲੋ ਠੀਕ ਹੈ ਦੀਦੀ, ਜਲਦੀ ਮਿਲਦੇ ਹਾਂ। ਚਲ ਠੀਕ ਹੈ, ਦੀਦੀ ਨੂੰ ਤਾਂ ਮੈਂ ਆਉਣ ਲਈ ਮਨਾ ਲਿਆ। ਚਲ ਹੁਣ ਮੈਂ ਇਹਨਾਂ ਨੂੰ ਫੋਨ ਕਰਕੇ ਬੁਲਾਉਂਦੀ ਹਾਂ ਜਲਦੀ।
ਜਸਪ੍ਰੀਤ ਦਾ ਫੋਨ।
ਹੈਲੋ।
ਹੈਲੋ, ਹਾਂ ਜਸਪ੍ਰੀਤ।
ਗੱਲ ਸੁਣੋ, ਤੁਸੀਂ ਕਿੱਥੇ ਹੋ?
ਮੈਂ ਕੰਮ ਜਾ ਰਿਹਾ ਕਿਤੇ, ਦੱਸ।
ਮੈਂ ਕਹਿਣਾ ਸੀ ਹੁਣੇ ਥੋੜ੍ਹੀ ਦੇਰ ਲਈ ਘਰੇ ਆ ਜਾਓ, ਬਹੁਤ ਜ਼ਰੂਰੀ ਕੰਮ ਹੈ।
ਐਨੀ ਜਲਦੀ ਕੀ ਹੋ ਗਿਆ?
ਬਸ ਬਹੁਤ ਜ਼ਰੂਰੀ ਹੈ, ਜਦੋਂ ਤੁਸੀਂ ਆਓਗੇ ਨਾ ਉਦੋਂ ਹੀ ਦੱਸੂੰਗੀ, ਬਸ ਤੁਸੀਂ ਆ ਜਾਓ।
ਚੱਲ ਮੈਂ ਆਨਾ ਥੋੜ੍ਹੀ ਦੇਰ ਚ।
ਚਲੋ ਠੀਕ ਹੈ, ਜ਼ਿਆਦਾ ਦੇਰ ਨਾ ਕਰਿਓ। ਕਿਹਦਾ ਨੰਬਰ ਹੈ? ਹੈਲੋ, ਹਾਂਜੀ।
ਲੈ ਆ ਗਿਆ ਮੇਰੇ ਪੇਕਿਆਂ ਦਾ ਘਰ। ਵੀਰਾ ਅੰਦਰ ਹੀ ਹੋਣਾ ਹੈ। ਅੱਜ ਪੂਰੇ 5 ਸਾਲ ਬਾਅਦ ਮੈਂ ਉਹਨੂੰ ਰੱਖੜੀ ਬੰਨੂੰਗੀ, ਨਾਲੇ ਉਹਨੂੰ ਉਹਦੀ ਫੇਵਰੇਟ ਮਿਠਾਈ ਵੀ ਖਵਾਉਂਗੀ। ਅੰਦਰ ਹੀ ਹੋਣਾ ਹੈ, ਰੱਖੜੀ ਬੰਨ੍ਹਦੀ ਹਾਂ ਫਟਾਫਟ ਜਾ ਕੇ।
ਮੇਰੇ ਜਿਉਂਦੇ ਜੀ ਤਾਂ ਤੂੰ ਇਸ ਘਰ ਦੀ ਦਹਿਲੀਜ਼ ਟੱਪ ਕੇ ਅੰਦਰ ਨਹੀਂ ਆ ਸਕਦੀ। ਜਦੋਂ ਮੈਂ ਇਸ ਦੁਨੀਆ ਤੇ ਨਾ ਰਿਹਾ, ਫੇਰ ਭਾਵੇਂ ਆ ਜਾਈਂ।
ਵੀਰੇ! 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 ਵੀਰੇ!
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ। ਜਿਵੇਂ ਤੁਸੀਂ ਹੁਣ ਤੱਕ ਸਾਡੇ ਪੋਡਕਾਸਟ ਦੇ ਐਪੀਸੋਡਸ ਨੂੰ ਇੰਨਾ ਪਿਆਰ ਦਿੰਦੇ ਆਏ ਹੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਵੀ ਓਨੀ ਪਸੰਦ ਆਈ ਹੋਏਗੀ। ਇਹ ਵੀਡੀਓ ਸਾਡੀ ਪਰਸਨਲ ਸਟੋਰੀ ਤਾਂ ਨਹੀਂ ਹੈ, ਪਰ ਕਿਸੇ ਭੈਣ ਦੀ ਰੀਅਲ ਸਟੋਰੀ ਹੈ। ਅਸੀਂ ਤਾਂ ਸਿਰਫ ਉਸ ਸਟੋਰੀ ਨੂੰ ਪਰਦੇ ਤੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਦੇਖ ਕੇ ਇਹਨੂੰ ਇਹ ਨਾ ਕਹੀਓ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਇਹ ਕੀ ਕਰਨ ਲੱਗ ਗਏ ਹੋ। ਕਿਸੇ ਦੀ ਸੀਰੀਅਸ ਕਹਾਣੀ ਹੈ, ਅਸੀਂ ਜਸਟ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਵੇਂ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਇੱਕ ਦੋ ਦਿਨ ਵਿੱਚ, ਤੇ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਤੇ ਸਾਰੇ ਭਰਾਵਾਂ ਦੀਆਂ ਭੈਣਾਂ ਜੀਂਦੀਆਂ ਰਹਿਣ, ਸਾਰੀਆਂ ਭੈਣਾਂ ਦੇ ਵੀਰ ਜੀਂਦੇ ਰਹਿਣ, ਕਿਸੇ ਨਾਲ ਵੀ ਕੋਈ ਮਾੜੀ ਘਟਨਾ ਨਾ ਹੋਵੇ ਤੇ ਸਾਰੀ ਉਮਰ ਭੈਣ ਭਰਾਵਾਂ 'ਚ ਪਿਆਰ ਬਣਿਆ ਰਵੇ। ਇਸ ਵੀਡੀਓ ਨੂੰ ਕੋਈ ਇਹ ਨਾ ਸੋਚੋ ਕਿ ਅਸੀਂ ਕੋਈ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਿਰਫ ਉਸ ਭੈਣ ਨਾਲ ਜੋ ਹੋਇਆ, ਉਹਨੂੰ ਪਰਦੇ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਡੇ ਚੈਨਲ ਨੂੰ ਹੁਣ ਤੱਕ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਾਂਗੇ ਹੋਰ ਨਵੇਂ ਵੀਡੀਓਜ਼ ਨਾਲ, ਹੋਰ ਨਵੇਂ ਐਪੀਸੋਡਸ ਨਾਲ। ਸਾਡੇ ਚੈਨਲ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।